ਇੱਥੋਂ ਦੇ ਵਪਾਰੀ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਕਹਿੰਦੇ ਅਸੀਂ ਤਿੰਨ ਪਲਾਂਟ ਇੱਥੇ ਲਾਏ ਹੋਏ ਆ, ਟਰੀਟਮੈਂਟ ਪਲਾਂਟ। ਕਹਿੰਦੇ ਤੁਸੀਂ ਸਾਡੇ ਨਾਲ ਆਓ, ਅਸੀਂ ਦਿਖਾਉਂਦੇ ਆ ਵੀ ਸਾਡੀ ਕਮੀ ਕਿੱਥੇ ਆ।
Dying ਵਾਲੇ ਸਾਡੇ ਪਿੰਡਾਂ 'ਚ ਆਉਣ, ਗੌਂਸਪੁਰ, ਹੰਬੜਾ, ਬਲੀਪੁਰ, ਮਾਣੀਵਾਲ, ਘਮਣੇਵਾਲ। ਕੈਂਸਰ ਦੇ ਜਿਹੜੇ ਤੱਤ ਨੇ ਉਹ ਸਾਡੇ ਧਰਤੀ ਵਿੱਚ ਪਹੁੰਚ ਚੁੱਕੇ ਨੇ। ਸਾਡਾ ਇਤਿਹਾਸ ਆ, ਸਾਡਾ ਫਲਸਫਾ ਵਾ, ਅਸੀਂ ਗਾਹਾਂ ਜਾਵਾਂਗੇ, ਜਾਵਾਂਗੇ।
ਸੋ ਇੱਥੇ ਬਜ਼ੁਰਗ ਮੌਜੂਦ ਨੇ, ਬਿੱਲੇ ਲੱਗੇ ਹੋਏ ਨੇ ਕਿਸਾਨ ਯੂਨੀਅਨ ਦੇ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਤੁਸੀਂ ਇੱਥੇ ਸ਼ਾਮਲ ਹੋਣ ਆਏ ਸੀ ਕਾਲ ਦੇ ਵਿੱਚ?
ਅਸੀਂ ਸ਼ਾਮਲ ਹੋਣ ਆਏ ਸੀ। ਇਹ ਜਿਹੜਾ ਸਾਡੇ ਤੇ ਪਾਣੀ ਸਾਡੇ ਜ਼ਹਿਰੀ ਹੋ ਗਏ ਨੇ, ਇਹਦੇ ਵਿੱਚ ਜਿਹੜਾ ਸਰਕਾਰ ਦਾ ਰੋਲ ਆ ਬਹੁਤ ਘਟੀਆ ਵਾ। ਪ੍ਰਸ਼ਾਸਨ ਪੂਰੀ ਤਰ੍ਹਾਂ ਲਾਤਾ ਇੱਥੇ, ਸਾਨੂੰ ਅੰਦਰ ਐਂਟਰ ਨਹੀਂ ਹੋਣ ਦੇ ਰਹੇ। ਅਸੀਂ ਜਥੇ ਦੇ ਰੂਪ ਵਿੱਚ ਗ੍ਰਿਫਤਾਰੀ ਦੇਣ ਜਾ ਰਹੇ ਹਾਂ।
ਜਿਹੜੇ ਇੱਥੋਂ ਦੇ ਵਪਾਰੀ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਕਹਿੰਦੇ ਅਸੀਂ ਤਿੰਨ ਪਲਾਂਟ ਇੱਥੇ ਲਾਏ ਹੋਏ ਆ, ਟਰੀਟਮੈਂਟ ਪਲਾਂਟ। ਕਹਿੰਦੇ ਤੁਸੀਂ ਸਾਡੇ ਨਾਲ ਆਓ, ਅਸੀਂ ਦਿਖਾਉਂਦੇ ਆ ਵੀ ਸਾਡੀ ਕਮੀ ਕਿੱਥੇ ਆ।
Dying ਵਾਲੇ ਸਾਡੇ ਪਿੰਡਾਂ 'ਚ ਆਉਣ, ਗੌਂਸਪੁਰ, ਹੰਬੜਾ, ਬਲੀਪੁਰ, ਮਾਣੀਵਾਲ, ਘਮਣੇਵਾਲ। ਕੈਂਸਰ ਦੇ ਜਿਹੜੇ ਤੱਤ ਨੇ ਉਹ ਸਾਡੇ ਧਰਤੀ ਵਿੱਚ ਪਹੁੰਚ ਚੁੱਕੇ ਨੇ। ਗੌਂਸਪੁਰ ਤੇ ਬਲੀਪੁਰ 'ਚ ਕੈਂਸਰ ਦੇ ਮਰੀਜ਼ ਬੇਜਾਏ ਨੇ, ਇੱਕ ਪਰਿਵਾਰ ਜਮਾਂ ਹੀ ਖਤਮ ਹੋ ਗਿਆ।
ਮੈਂ ਸੁਣਿਆ ਗੌਂਸਪੁਰ ਦੇ ਵਿੱਚ ਕਹਿੰਦੇ ਬੱਚਿਆਂ ਨੂੰ, ਨਿੱਕੇ ਨਿੱਕੇ ਬੱਚਿਆਂ ਨੂੰ ਚਮੜੀ ਦੇ ਵੀ ਰੋਗ ਹੋ ਰਹੇ ਆ।
ਚਮੜੀ ਦੇ ਤਾਂ ਰੋਗ ਹੈਗੇ ਨੇ, ਇੱਕ ਪਰਿਵਾਰ ਦਾ ਉੱਥੇ ਬਿਲਕੁਲ ਖਾਤਮਾ ਹੋ ਗਿਆ ਸਿਰਫ ਕੈਂਸਰ ਦੇ ਨਾਲ ਹੀ।
ਅੱਛਾ ਜੀ।
ਇਹ ਸਰਕਾਰਾਂ ਉਵੇਂ 650 ਕਰੋੜ ਰੁਪਈਆ ਲੱਗਿਆ ਵਾ। ਪਿਛਲੇ ਦਿਨਾਂ 'ਚ ਸੈਂਟਰ ਤੇ ਸਟੇਟ ਦੀਆਂ ਦੋਨੇ ਟੀਮਾਂ ਆਈਆਂ ਨੇ, ਉਹਨਾਂ ਨੇ ਕੀ ਕੱਢਿਆ? 650 ਕਰੋੜ ਰੁਪਈਆ ਗਿਆ ਕਿੱਥੇ? ਟਰੀਟਮੈਂਟ ਪਲਾਂਟ ਨੇ ਉਹ ਕਿੱਥੇ ਨੇ, ਕਿਵੇਂ ਚੱਲਣਗੇ? ਇਹ ਸਾਰੇ ਜਿਹੜੇ ਕਾਰਨ ਨੇ, ਇਹ ਸਰਕਾਰਾਂ ਦੀਆਂ ਨਲਾਇਕੀਆਂ ਨੇ। ਆਹ ਜਿਹੜੀ ਨਿਕੰਮੀ ਸਰਕਾਰ ਆਈ ਆ, ਇਹਨੇ ਤਾਂ ਜਮਾਂ ਹੀ ਪੰਜਾਬ ਨੂੰ ਕਰਜ਼ੇ ਥੱਲੇ ਡੋਬਤਾ।
ਤੇ ਹੁਣ ਗ੍ਰਿਫਤਾਰੀ ਦੇਣ ਜਾ ਰਹੇ ਆ?
ਗ੍ਰਿਫਤਾਰੀ ਦੇਵਾਂਗੇ ਹੀ। ਗ੍ਰਿਫਤਾਰੀ, ਸਾਡਾ ਇੱਕ ਜੱਥਾ ਫੜ ਲਿਆ।
ਤੇ ਅੱਜ ਦੀ ਜੇ ਕਾਲ ਕਾਮਯਾਬ ਨਹੀਂ ਹੋਈ, ਹੁਣ ਤਾਂ ਗ੍ਰਿਫਤਾਰ ਕਰ ਕਰਕੇ ਲੈ ਕੇ ਜਾ ਰਹੀ ਹੈ ਪੁਲਿਸ, ਫਿਰ ਅੱਗੇ ਕੀ ਹੋਊਗਾ ਸਟੈਪ?
ਅੱਗੇ ਫਿਰ ਅਸੀਂ ਆਪਣੇ ਪਿੰਡਾਂ 'ਚ ਬੰਨ ਲਾਵਾਂਗੇ। ਅਸੀਂ ਜੇਲ੍ਹਾਂ ਤੋਂ, ਥਾਣਿਆਂ ਤੋਂ ਡਰਦੇ ਨਹੀਂ। ਸਾਡਾ ਇਤਿਹਾਸ ਆ, ਸਾਡਾ ਫਲਸਫਾ ਵਾ, ਅਸੀਂ ਗਾਹਾਂ ਜਾਵਾਂਗੇ, ਜਾਵਾਂਗੇ।
ਜਿਹੜੇ ਫੈਕਟਰੀ ਮਾਲਕ ਨੇ, ਉਹ ਕਹਿੰਦੇ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਤਰੀਕੇ ਨਾਲ ਬੇਰੁਜ਼ਗਾਰ ਵੀ ਹੋ ਸਕਦੇ ਆ। ਜਿਸ ਤਰੀਕੇ ਨਾਲ ਗੱਲ ਕੀਤੀ ਜਾ ਰਹੀ ਕਿ ਬੰਨ੍ਹ ਹੀ ਲਾ ਦਾਂਗੇ ਅਸੀਂ, ਪਾਣੀ ਰੋਕ ਦਾਂਗੇ, ਤਾਂ ਫੈਕਟਰੀਆਂ ਕਹਿੰਦੇ ਬੰਦ ਹੋ ਜਾਣੀਆਂ।
ਦੇਖੋ ਜੀ, ਨਿਰਾ ਪੂਰਾ ਬੇਰੁਜ਼ਗਾਰੀ, ਮਤਲਬ ਇੱਕ ਤੇ ਆਹ ਇਸ ਇੰਡਸਟਰੀ ਤੇ ਨਹੀਂ ਖੜ੍ਹੀ ਹੈਗੀ, ਹੋਰ ਵੀ ਇੰਡਸਟਰੀਆਂ ਬਹੁਤ ਨੇ। ਕੀ ਸਰਕਾਰਾਂ ਪੈਸੇ ਲਾ ਕੇ ਹੋਰ ਨਵੀਂ ਤਕਨੀਕ ਦੀਆਂ ਇਹ ਮਸ਼ੀਨਾਂ ਨਹੀਂ ਲਾ ਸਕਦੇ? ਦੇਖੋ, ਇਹ ਮਸ਼ੀਨਾਂ ਲਾਉਣ ਥੋੜ੍ਹੇ ਪੈਸੇ ਲੱਗਦੇ ਆ, ਬਿਮਾਰੀਆਂ ਤੇ ਕਿੰਨੇ ਪੈਸੇ ਲੱਗ ਰਹੇ ਆ। ਉਹ ਇਸ ਕਰਕੇ ਸਰਕਾਰਾਂ ਨੂੰ ਇਹ ਚਾਹੀਦਾ ਕੋਈ ਇਹਨਾਂ ਦਾ ਅਲਟਰਨੇਟ ਕਰਨ। ਇਹ ਦੇਖੋ, ਕੈਂਸਰ ਟ੍ਰੇਨ ਪੰਜਾਬ ਦੀ ਚੱਲ ਕੇ ਬੀਕਾਨੇਰ ਜਾਂਦੀ ਹੈ। ਦੇਖੋ, ਬੁੱਢਾ ਨਾਲਾ ਇੱਥੇ ਚੱਲਦਾ, ਕੈਂਸਰ ਰਾਜਸਥਾਨ ਵਿੱਚ ਪੈਦਾ ਹੋ ਰਹੀ ਹੈ।
ਤੁਹਾਨੂੰ ਲੱਗਦਾ ਬੁੱਢੇ ਨਾਲੇ ਦਾ ਜਿਹੜਾ ਅਸਰ ਹੈ, ਉਹ ਇਕੱਲੇ ਬੁੱਢੇ ਨਾਲੇ ਤੱਕ ਸੀਮਤ ਨਹੀਂ ਹੈਗਾ, ਹੋਰ ਵੀ ਜਿਹੜਾ ਕਈ ਕਈ ਕਿਲੋਮੀਟਰ ਤੱਕ ਜਿਹੜਾ ਏਰੀਆ, ਜਿਹੜੀ ਫਸਲਾਂ ਉੱਥੇ ਤੱਕ ਵੀ ਜਾ ਰਿਹਾ ਇਹਦਾ?
ਕਾਰਨ ਕੀ ਨੇ?
ਇਹ ਬਿਲਕੁਲ। ਇਹਦਾ ਪਾਣੀ ਧਰਤੀ 'ਚ ਚੀਰ ਰਿਹਾ ਜੀ।
ਇੱਥੋਂ ਬਲੀਪੁਰ ਕਲਾਂ ਕੋਲੇ ਜਾ ਕੇ ਜੀ ਇਹ ਸਤਲੁਜ 'ਚ ਪੈ ਜਾਂਦਾ। ਸਤਲੁਜ ਇਹਨਾਂ ਪਾਣੀ ਸਾਰਾ ਹੀ ਦੇਖੋ, ਰਾਜਸਥਾਨ 'ਚ ਸਾਰੀਆਂ ਨਹਿਰਾਂ ਜਾਂਦੀਆਂ ਭਰ ਭਰ, ਪਾਣੀ ਸਾਰਾ ਜਾਈ ਜਾਂਦਾ ਜੀ ਇਹਦਾ।
ਕੈਂਸਰ ਤੇ ਰਾਜਸਥਾਨ ਤੱਕ ਪਹੁੰਚ ਗਿਆ, ਬਹੁਤ ਦੂਰ ਤੱਕ ਕੈਂਸਰ ਹੈ ਇਹ।
ਕਹਿੰਦੇ ਕਾਲਾ ਪੀਲੀਆ ਹੋ ਰਿਹਾ ਹੈ, ਕੈਂਸਰ ਹੋ ਰਿਹਾ ਹੈ, ਮੌਤਾਂ ਹੋ ਰਹੀਆਂ ਨੇ।
ਹਾਂਜੀ, ਹਾਂਜੀ।
ਇਹੀ ਕਾਰਨ ਹੈ?
ਹਾਂਜੀ, ਬਹੁਤ ਦਰਿਆ ਦਾ ਕਾਰਨ ਹੈ ਜੀ।
ਮੇਨ ਕਾਰਨ ਇਹ ਹੈ ਜੀ ਇਹ ਚੀਜ਼ ਦਾ। ਹੋਰ ਵੀ ਕਿੰਨੇ ਕਿੰਨੇ ਕਰਜ਼ੇ ਬੜੇ ਕਾਰਪੋਰੇਟਾਂ ਨੂੰ ਮਾਫ ਕਰ ਰਹੇ ਆ, ਕੀ ਇਹ ਕਰ ਨਹੀਂ ਸਕਦੇ ਹੈਗੇ? ਦੇਖੋ ਜੀ, ਕਰੀਬ 12 ਅਗਸਤ ਤੋਂ ਇਹ ਚੀਜ਼ਾਂ ਦੇ ਵਿੱਚ ਲੱਖੇ ਸਿਧਾਣੇ ਹੋਣੀ, ਹੋਰ ਜਿਹੜੇ ਐਨਜੀਟੀ ਵਾਲੇ ਸਾਰੇ ਘੁੰਮ ਰਹੇ ਆ। ਬਹੁਤ ਟਾਈਮ ਤੋਂ ਸੋਲੂਸ਼ਨ ਚੱਲ ਰਿਹਾ, ਜਾਣੀ ਕਿ ਵੱਡੇ ਵੱਡੇ ਅਫਸਰਾਂ ਨੂੰ ਮਿਲ ਚੁੱਕੇ ਆ। ਇਹ ਸਰ ਮਤਲਬ ਇਹ ਯੂਨੀਅਨ ਨੂੰ ਕਿਉਂ ਸਟੈਪ ਚੱਕਣਾ ਪਿਆ? ਸਾਰੇ ਹੀਲੇ ਫੇਲ ਹੋ ਚੁੱਕੇ ਸੀਗੇ।
ਅੱਛਾ, ਹੁਣ ਮਤਲਬ ਕਿ ਗੱਲਬਾਤ ਨਾਲ ਗੱਲ ਨਹੀਂ ਹੋ ਸਕਦੀ?
ਗੱਲਬਾਤ ਨਾਲ ਹੋ ਸਕਦੀ ਆ, ਬੈਠ ਕੇ ਸਰ ਗੱਲ। ਦੇਖੋ, ਮਸਲੇ ਤਾਂ ਗੱਲਬਾਤ ਨਾਲ ਹੀ ਹੱਲ ਹੁੰਦੇ ਆ, ਪਰ ਉਹ ਜਿਹੜੇ ਮਸਲੇ ਵਿੱਚ ਬੈਠਦੇ ਆ, ਵਿੱਚ ਬੈਠਣਗੇ ਬੰਦੇ, ਉਹ ਵੀ ਸੁਹਿਰਦ ਹੋਣੇ ਚਾਹੀਦੇ ਆ। ਪਬਲਿਕ ਨੂੰ ਵੀ ਦੇਖਣ ਤੇ ਰੁਜ਼ਗਾਰ ਵੀ ਦੇਖਣ। ਇਹ ਚੀਜ਼ਾਂ ਸੋਚ ਕੇ ਸਾਰਾ ਕੁਝ ਕੰਮ ਹੋਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਵਾਸਤੇ ਪਬਲਿਕ ਆ ਜਿਹੜੀ ਸੌਖੀ ਹੋਵੇ।